ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਜੀ ਦਿਸ਼ਾ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਡੀਐਸਪੀ ਸਬ ਡਿਵੀਜ਼ਨ balachaur ਜੀ ਜੀ ਦੀ ਹਦਾਇਤ ਤੇ ਹਰ ਰੋਜ਼ ਰਾ- ਸ਼ਾਮ ਸਮੇਂ ਅ, ਸ਼ੱਕੀ ਪੁਰਸ਼ਾਂ ਦੀ ਚੈਕਿੰਗ ਲਈ ਅਤੇ ਵਹੀਕਲਾਂ ਲਈ ਨਾਕਾਬੰਦੀ ਅਤੇ ਪੈਟਰੋਲਿੰਗ ਜ਼ਿਲ੍ਹਾ ਦੇ ਏਰੀਆ ਵਿੱਚ ਔਰ ਥਾਣਾ ਦੇ ਏਰੀਏ 'ਚ ਕਰਾਈ ਜਾਂਦੀ ਹੈ, ਜਿਸ ਦੇ ਦੌਰਾਨ ਕੱਲ੍ਹ ਵੀ ਅ, ਅਫਸਰਾਂ ਬਾਲਾ ਦੇ ਹੁਕਮ ਨਾਲ ਨਾਕਾਬੰਦੀ ਕੀਤੀ ਜਾ ਰਹੀ ਸੀ। ਇਸ ਤੋਂ ਵਿਸ਼ੇਸ਼ ਤੌਰ ਤੇ ਡੀਆਈਜੀ ਸਾਹਿਬ ਲੁਧਿਆਣਾ ਰੇਂਜ ਜੀ ਦੇ ਹੁਕਮ ਮੁਤਾਬਕ ਇੱਕ ਹੋਰ ਸਪੈਸ਼ਲ ਨਾਕਾ ਲਗਾਇਆ ਗਿਆ ਸੀ, ਜਿਸ ਨਾਕੇ ਤੇ ਦੀ ਅਗਵਾਈ ਸਾਡੇ ਜ਼ਿਲ੍ਹਾ ਥਾਣਾ ਤੋਂ ਏਐਸਆਈ ਬਲਜਿੰਦਰ ਕੁਮਾਰ ਅਮ, ਪੁਲਿਸ ਪਾਰਟੀ ਸਮੇਤ ਸਿਆਣਾ ਜਿਹੜੀ ਖੱਡ ਹੈਗੀ ਆ, ਉਹਦੇ ਵਿੱਚ ਨਾਕਾਬੰਦੀ ਕਰਕੇ ਸ਼ੱਕੀ ਪੁਰਸ਼ਾਂ ਦੀ ਭਾਲ ਵਿੱਚ ਮਹਿਤਾਜ ਉੱਥੇ ਤਿਆਰ ਨਾਕਾਬੰਦੀ ਤੇ ਡਿਊਟੀ ਕਰ ਰਹੇ ਸੀ, ਜਿਸ ਦੇ ਦੌਰਾਨ ਇੱਕ ਅਹ, ਨੌਜਵਾਨ ਲੜਕਾ ਪਿੰਡ ਸਿਆਣਾ ਦੀ ਤਰਫੋਂ ਸ਼ਮਸ਼ਾਨ ਘਾਟ ਸਿਆਣਾ ਦੀ ਤਰਫ ਆ ਰਿਹਾ ਸੀ, ਜਿਸ ਨੇ ਅੱਗੇ ਨਾਕਾਬੰਦੀ ਤੇ ਚੈਕਿੰਗ ਹੁੰਦੀ ਦੇਖ ਕੇ ਆਪਣੇ ਹੱਥ ਵਿੱਚ ਜੋ ਵੀ ਵਜ਼ਨਦਾਰ ਲਿਫਾਫਾ ਸੀ, ਉਹ ਸਾਈਡ ਸੜਕ ਦੀ ਸਾਈਡ ਤੇ ਨੜਿਆਂ ਵਿੱਚ ਵੱਲ ਨੂੰ ਸੁੱਟਤਾ, ਜਿਸ ਦੀ ਅਮ, ਸ਼ੱਕ ਦੇ ਆਧਾਰ ਤੇ ਇਹਨੂੰ ਕਾਬੂ ਕੀਤਾ ਤੇ ਇਹਦਾ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਂ ਰਾਹੁਲ ਪੁੱਤਰ ਸੋਮਨਾਥ ਵਾਸੀ ਘਨੂ ਪਿੰਡ ਤੋਂ ਥਾਣਾ ਪੁਰਜੇਵਾਲ ਦੱਸਿਆ ਤੇ ਇਹਦੇ ਵੱਲੋਂ ਸੁੱਟੇ ਹੋਏ ਲਿਫਾਫਾ ਅ, ਦੀ ਜਿਹੜੀ ਤਲਾਸ਼ੀ ਆ ਏਐਸਆਈ ਬਲਜਿੰਦਰ ਕੁਮਾਰ ਪੁਲਿਸ ਪਾਰਟੀ ਵੱਲੋਂ ਅ, ਕੀਤੀ ਗਈ ਤੇ ਜਿਸ ਵਿੱਚੋਂ ਇਹਨਾਂ ਨੂੰ ਹੈਰੋਇਨ ਜੋ ਵ- ਵਜ਼ਨ ਕਰਨ ਤੇ ਅੱਠ ਗ੍ਰਾਮ ਤੇ ਸਮੇਤ ਉਸ ਵਿੱਚੋਂ ਇਹਦੇ ਵੱਲੋਂ ਫਿਰ ਤੁਰ ਕੇ ਜੋ ਡਰੱਗਸ ਜਿਹੜੀ ਆ ਉਹ ਵੇਚੀ ਜਾ ਰਹੀ ਸੀ, ਉਹਦੀ ਡਰੱਗ ਮਨੀ ਆ ਅਠਤਾਲੀ ਸੌ ਰੁਪਇਆ, ਉਹ ਇੱਥੋਂ ਬਰਾਮਦ ਕੀਤਾ ਗਿਆ। ਤੇ ਬਰਾਮਦਗੀ ਤੋਂ ਬਾਅਦ ਇਸ ਦੇ ਖਿਲਾਫ ਮੁਕੱਦਮਾ ਨੰਬਰ ਉਣੰਜਾ ਮਿਤੀ ਇੱਕ ਅੱਠ ਚੌਵੀ ਅੰਡਰ ਸੈਕਸ਼ਨ ਇਕਾਹਠ ਇੱਕੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਦੇ ਤਹਿਤ ਦਰਜ ਕਰਕੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ।
ਇਹ ਤੇ ਪਹਿਲਾਂ ਵੀ ਮੁਕੱਦਮਾ ਕੋਈ?
ਇਹਦਾ ਰਿਕਾਰਡ ਜਿਹੜਾ ਹੁਣ ਦੌਰਾਨੇ ਤਫਤੀਸ਼ ਅਸੀਂ ਚੈੱਕ ਕਰਾਂਗੇ ਔਰ ਥਾਣਾ ਪੁਰਜੇਵਾਲ ਤੋਂ ਵੀ ਮੰਗਵਾਵਾਂਗੇ ਕਿ ਇਸ ਬੰਦੇ ਦੇ ਖਿਲਾਫ ਕੋਈ ਹੋਰ ਮੁਕੱਦਮਾ ਇਸ ਤਰ੍ਹਾਂ ਦਾ ਹੈ ਜਾਂ ਨਹੀਂ।
ਇਹਦੀ ਉਮਰ ਕਿੰਨੀ ਕੁ ਹੈ?
ਉਮਰ ਹਲੇ ਵੀ ਚੌਵੀ ਕੁ ਸਾਲ ਦੱਸਦਾ ਇਹ। ਬਾਕੀ ਇਹਦਾ ਉਸ ਸਰਟੀਫਿਕੇਟ ਜਿਹੜਾ ਮੰਗਾ ਕੇ ਦੇਖਦੇ ਹਾਂ, ਚੈੱਕ ਕਰਦੇ ਹਾਂ।